ਪਰ ਜਿੰਨੀ ਜਗ੍ਹਾ ਚਾਹੀਦੀ ਹੈ ਮੋਹਰਾਂ ਵਿਛਾ ਕੇ ਮਿਲੇਗੀ, ਜਿੰਨਾ ਥਾਂ ਚਾਹੀਦਾ। ਬਾਬਾ ਟੋਡਰ ਮੱਲ ਨੇ ਆਖਿਆ ਮੈਂ ਦੇ ਦਿਆਂਗਾ। ਮੁੱਕਰ ਗਿਆ ਸੂਬਾ ਸਰਹਿੰਦ, ਕਹਿਣ ਲੱਗਾ ਮੋਹਰਾਂ ਵਿਛਾ ਕੇ ਨਹੀਂ, ਜਿੰਨੀ ਧਰਤੀ ਚਾਹੀਦੀ ਹੈ ਮੋਹਰਾਂ ਖੜੀਆਂ ਕਰਕੇ ਮਿਲੇਗੀ। ਬਾਬਾ ਟੋਡਰ ਮੱਲ ਨੇ ਫੈਸਲਾ ਕਰ ਲਿਆ ਆਪਣੇ ਮਨ ਦੇ ਨਾਲ, ਕਹਿੰਦਾ ਉਹ ਮਨਾ, ਇਹ ਮੋਹਰਾਂ ਤੇ ਮਾਇਆ ਕਿੱਥੋਂ ਮਿਲੀ? ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦੀ ਬਖਸ਼ਿਸ਼ ਹੈ ਨਾ। ਇਹ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਸਾਡੇ ਵੱਡ ਵਡੇਰਿਆਂ ਨੂੰ ਰਹਿਮਤਾਂ ਮਿਲੀਆਂ, ਮੈਂ ਏਡਾ ਧਨੀ ਤੇ ਅਮੀਰ ਬਣ ਗਿਆ। ਤੇ ਅੱਜ ਜੇ ਕਿਤੇ ਮੋਹਰਾਂ ਖੜੀਆਂ ਕਰਕੇ ਵੀ ਧਰਤੀ ਮੁੱਲ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਤੇ ਮਾਤਾ ਜੀ ਦਾ ਸੰਸਕਾਰ ਕਰਨ ਦੀ ਸੇਵਾ ਮਿਲ ਜਾਏ, ਕਰ ਲੈਣੀ ਚਾਹੀਦੀ ਹੈ। ਇਹ ਮੌਕਾ ਨਹੀਂ ਮਿਲਣਾ ਜ਼ਿੰਦਗੀ ਦੇ ਅੰਦਰ, ਅੱਜ ਸਮਾਂ ਮਿਲਿਆ, ਇਸ ਸੇਵਾ ਤੋਂ ਮੁਨਕਰ ਨਾ ਹੋਇਆ ਜਾਏ। ਗੁਰਮੁਖੋ ਬਾਬਾ ਟੋਡਰ ਮੱਲ ਨੂੰ ਪ੍ਰਣਾਮ ਕਰੀਏ। ਉਹਨੇ ਧਰਤੀ ਮੁੱਲ ਲਈ ਮੋਹਰਾਂ ਖੜੀਆਂ ਕਰਕੇ, ਇੰਨੀ ਮਹਿੰਗੀ ਦੁਨੀਆ ਵਿੱਚ ਅੱਜ ਜਗ੍ਹਾ ਹੈ, ਪਰ ਜ਼ਿੰਦਗੀ ਦੇ ਅੰਦਰ ਕਦੇ ਇੰਨੀ ਮਹਿੰਗੀ ਨਹੀਂ ਹੋ ਸਕਦੀ ਜਿੰਨੀ ਸਰਹਿੰਦ ਦੀ ਧਰਤੀ ਦੇ ਉੱਤੇ ਜ਼ਮੀਨ ਮੁੱਲ ਮਹਿੰਗੀ ਵਿਕੀ। ਗੁਰਮੁਖੋ ਜਗ੍ਹਾ ਮੁੱਲ ਲੈ ਕੇ ਲੱਕੜਾਂ ਦੀ ਚਿਖਾ ਤਿਆਰ ਕਰਕੇ ਬਾਬਾ ਟੋਡਰ ਮੱਲ, ਇਤਿਹਾਸ ਵਿੱਚ ਆਉਂਦਾ ਇੱਕ ਆਪਣੇ ਭਰਾ ਨੂੰ ਇਸ ਨੇ ਨਾਲ ਲਿਆ। ਬਾਬਾ ਮੋਤੀ ਰਾਮ ਦਾ ਜ਼ਿਕਰ ਆਉਂਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਿਰਧ ਮਾਤਾ ਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਉਠਾਇਆ, ਸਾਹਿਬਜ਼ਾਦਿਆਂ ਨੂੰ ਮੋਢੇ ਨਾਲ ਲਾਇਆ ਇਹਨਾਂ ਨੇ ਤੇ ਤੁਰ ਪਏ ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਹੈ। ਆਪਣੇ ਧਿਆਨ ਵਿੱਚ ਲਿਆਇਓ, ਮੈਂ ਚਾਰ ਸਤਰਾਂ ਹੀ ਕਹਿ ਕੇ ਆਗਿਆ ਲੈ ਲੈਣੀ ਹੈ। ਅੱਜ 14 ਪੋਹ ਦਾ ਦਿਨ ਹੈ, ਮਹਿਸੂਸ ਕਰਿਓ, ਜੇ ਅਸੀਂ ਮਹਿਸੂਸ ਕਰ ਲਿਆ ਤੇ ਸਾਡੀ ਹਾਜ਼ਰੀ ਲੱਗ ਜਾਏਗੀ। ਗੁਰਸਿੱਖੋ, ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੋਇਆ ਅੱਜ ਦੇ ਦਿਨ ਸਰੀਰਾਂ ਦਾ। ਅੱਜ ਦੇ ਦਿਨ ਜੋਤੀ ਸਰੂਪ ਜਿੱਥੇ ਆਪਾਂ ਦਰਸ਼ਨ ਕਰਦੇ ਹਾਂ। ਗੁਰਮੁਖੋ ਬਾਬਾ ਟੋਡਰ ਮੱਲ ਇਹਨਾਂ ਤਿੰਨਾਂ ਸਰੀਰਾਂ ਨੂੰ ਲਈ ਜਾਂਦਾ ਹੈ। ਰੱਬ ਨਾ ਕਰੇ ਕਿਸੇ ਦੇ ਪਰਿਵਾਰ, ਕਿਸੇ ਦੇ ਘਰ ਵਿੱਚ ਇਹ ਭਾਣਾ ਵਾਪਰ ਜਾਏ, ਪਰ ਸੱਚਾਈ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਕਿਹੜਾ ਘਰ ਹੈ ਜਿਸ ਘਰ ਦੇ ਅੰਦਰ ਕੋਈ ਮੌਤ ਦੇ ਅੰਗੋਸ਼ ਵਿੱਚ ਨਾ ਗਿਆ ਹੋਵੇ? ਕੋਈ ਗਰੀਬ ਤੋਂ ਗਰੀਬ ਜਿਹਨੂੰ ਕੋਈ ਨਹੀਂ ਜਾਣਦਾ, ਉਹ ਬੰਦਾ ਵੀ ਅਕਾਲ ਚਲਾਣਾ ਕਰ ਜਾਏ, ਮਰ ਜਾਏ, ਅੰਤਮ ਕਿਰਿਆ ਕਰਨ ਵਾਸਤੇ ਉਹਨੂੰ ਸਿਵਿਆਂ ਨੂੰ ਲਿਜਾਇਆ ਜਾਂਦਾ, ਫਿਰ ਵੀ 10 20 50 ਬੰਦੇ ਉਹਦੇ ਮਗਰ ਤੁਰ ਪੈਂਦੇ ਨੇ, ਚਲੋ ਅੱਛਾ ਮਨਾ ਜਾ ਆਈਏ ਘੜੀ ਕੁ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦੇ ਤਿੰਨ ਮੈਂਬਰ, ਉਹਨਾਂ ਤਿੰਨਾਂ ਦਾ ਸੰਸਕਾਰ ਕਰਨ ਵਾਸਤੇ ਬਾਬਾ ਟੋਡਰ ਮੱਲ ਲੈ ਕੇ ਜਾ ਰਿਹਾ, ਪਰ ਮਗਰ ਤੁਰਨ ਵਾਲਾ ਇੱਕ ਵੀ ਬੰਦਾ ਨਹੀਂ, ਮਗਰ ਜਾਣ ਵਾਲਾ ਕੋਈ ਵੀ ਨਹੀਂ। ਜਿਸ ਗੁਰੂ ਨੇ ਸਾਡੇ ਉੱਤੋਂ ਸਾਰਾ ਕੁਝ ਨਿਛਾਵਰ ਕਰ ਦਿੱਤਾ, ਜਿਸ ਦਾਤੇ ਨੇ ਸਾਰਾ ਕੁਝ ਸਾਡੇ ਉੱਤੋਂ ਵਾਰ ਦਿੱਤਾ, ਅੱਜ ਉਹਦੇ ਪਰਿਵਾਰ ਦੇ ਤਿੰਨ ਮੈਂਬਰਾਂ ਦੇ ਮਗਰ ਤੁਰਨ ਵਾਲਾ ਕੋਈ ਨਹੀਂ। ਲੈ ਕੇ ਪਹੁੰਚ ਗਿਆ, ਚਿਣੀ ਹੋਈ ਚਿਖਾ ਦੇ ਉੱਤੇ ਤਿੰਨਾਂ ਸਰੀਰਾਂ ਨੂੰ ਟਿਕਾਇਆ। ਹੌਸਲਾ ਨਹੀਂ ਪੈਂਦਾ, ਮੈਂ ਇਸ ਚਿਖਾ ਨੂੰ ਲਾਂਬੂ ਲਾ ਦਿਆਂ, ਆਪ ਮੈਂ ਅਗਨੀ ਵਿਖਾਵਾਂ। ਪਰਕਰਮਾ ਕਰਦਾ, ਪਾਸੇ ਹੋ ਕੇ ਬਹਿ ਜਾਂਦਾ, ਅੱਖਾਂ ਚੋਂ ਹੰਝੂ ਸੁੱਟਦਾ, ਬਾਜਾਂ ਵਾਲਿਆ ਕਿਤੇ ਇੱਕ ਘੜੀ ਵਾਸਤੇ ਆ ਜਾਣੋ ਤੇ ਆਪਣੇ ਬਿਰਧ ਮਾਤਾ ਤੇ ਛੋਟੇ ਸਾਹਿਬਜ਼ਾਦਿਆਂ ਦੇ ਅੰਤਮ ਸੰਸਕਾਰ ਦੀ ਇਸ ਮਰਿਆਦਾ ਨੂੰ ਨਿਭਾ ਜਾਂਦੋ। ਆਓ ਤੱਕਿਓ, ਬਾਬਾ ਟੋਡਰ ਮੱਲ ਨੇ ਆਖਰਕਾਰ ਵੱਡਾ ਹੌਸਲਾ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਮਾਤਾ, ਜਗਤ ਮਾਤਾ, ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਸੰਸਕਾਰ ਜਿਵੇਂ ਕੀਤਾ, ਉਸ ਵੇਲੇ ਦਾ ਨਕਸ਼ਾ Dhadhi ਜਥਾ ਇਉਂ ਕਹਿ ਰਿਹਾ।
ਟੋਡਰ ਮੱਲ ਨੇ ਚੰਦਨ ਦੀ ਚਿਖਾ ਚਿਣ ਕੇ, ਟੋਡਰ ਮੱਲ ਨੇ ਚੰਦਨ ਦੀ ਚਿਖਾ ਚਿਣ ਕੇ, ਦਾਦੀ ਮਾਂ ਨੂੰ ਉੱਤੇ ਲਟਾ ਦਿੱਤਾ, ਦਾਦੀ ਮਾਂ ਨੂੰ ਉੱਤੇ ਲਟਾ ਦਿੱਤਾ। ਛਾਤੀ ਉੱਤੇ ਲਟਾ ਕੇ ਪੋਤਿਆਂ ਨੂੰ, ਪੋਤਿਆਂ ਨੂੰ, ਪੋਤਿਆਂ ਨੂੰ, ਛਾਤੀ ਉੱਤੇ ਲਟਾ ਕੇ ਪੋਤਿਆਂ ਨੂੰ, ਸੋਹਣੇ ਚੰਦਾਂ ਨੂੰ ਨਾਲ ਸਵਾ ਦਿੱਤਾ, ਸੋਹਣੇ ਚੰਦਾਂ ਨੂੰ ਨਾਲ ਸਵਾ ਦਿੱਤਾ।
ਕੀਤੀ ਅਰਦਾਸ ਤੇ ਬਾਲ ਝੰਡਾ, ਬਾਲ ਝੰਡਾ, ਬਾਲ ਝੰਡਾ। ਪਹਿਲਾਂ ਕੀਤੀ ਅਰਦਾਸ ਤੇ ਬਾਲ ਝੰਡਾ, ਰਾਮੂ ਚੰਦਾ ਦੀ ਚਿਖਾ ਨੂੰ ਲਾ ਦਿੱਤਾ, ਰਾਮੂ ਚੰਦਾ ਦੀ ਚਿਖਾ ਨੂੰ ਲਾ ਦਿੱਤਾ। ਦਸਮ ਪਿਤਾ ਦਾ ਨੂਰ ਜੋ ਫਰਜ਼ ਬਣਦਾ, ਫਰਜ਼ ਬਣਦਾ, ਫਰਜ਼ ਬਣਦਾ। ਦਸਮ ਪਿਤਾ ਦਾ ਨੂਰ ਜੋ ਫਰਜ਼ ਬਣਦਾ, ਟੋਡਰ ਮੱਲ ਨੇ ਆਪ ਨਿਭਾ ਦਿੱਤਾ, ਟੋਡਰ ਮੱਲ ਨੇ ਆਪ ਨਿਭਾ ਦਿੱਤਾ, ਟੋਡਰ ਮੱਲ ਨੇ ਆਪ ਨਿਭਾ ਦਿੱਤਾ।
ਭਰੀਆਂ ਹੋਈਆਂ ਅੱਖਾਂ ਦੇ ਵਿੱਚੋਂ ਹੰਝੂ ਕਿਰਦੇ। ਵੱਡਾ ਜਿਗਰਾ ਕਰਕੇ ਬਾਬਾ ਟੋਡਰ ਮੱਲ ਅੱਗੇ ਹੋਏ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸੁਰਤ ਜੁੜੀ ਸੀ, ਦਾਤਾ ਕਿਤੇ ਕੋਈ ਐਸਾ ਭਾਣਾ ਵਾਪਰ ਜਾਏ ਤੇ ਪਰਿਵਾਰਕ ਬੰਦਾ ਕਹਿੰਦਾ ਹੈ ਵੀ ਇਸ ਬਜ਼ੁਰਗ ਦੇ ਪੁੱਤਰ ਨੂੰ ਲਿਆਓ ਜਿਹੜਾ ਉਹ ਅਗਨੀ ਵਿਖਾਏ। ਪਰ ਮੇਰੇ ਮਾਲਕਾ, ਅੱਜ ਦੋਵੇਂ ਸਾਹਿਬਜ਼ਾਦੇ ਤੇ ਮਾਤਾ ਜੀ ਦਾ ਸੰਸਕਾਰ ਇੱਕੋ ਚਿਖਾ ਵਿੱਚ ਮੈਂ ਕਰਨ ਲੱਗਿਆ, ਪਰ ਮਹਾਰਾਜ ਕਿਰਪਾ ਕਰਿਓ, ਇਹ ਜ਼ਿੰਮੇਵਾਰੀ ਤੁਸੀਂ ਮੈਨੂੰ ਬਖਸ਼ਿਸ਼ ਕਰ ਦਿੱਤੀ ਹੈ। ਗੁਰਮੁਖੋ, ਅਗਨੀ ਵਿਖਾਈ, ਅੱਗ ਦੀਆਂ ਲਾਟਾਂ ਨਿਕਲੀਆਂ, ਚਾਰ ਚਫੇਰੇ ਬੈਠਾ ਬਾਬਾ ਟੋਡਰ ਮੱਲ ਦਾ ਪਰਿਵਾਰ ਉੱਚੀ ਉੱਚੀ ਧਾਹਾਂ ਮਾਰ ਕੇ ਰੋਇਆ। ਗੁਰਸਿੱਖੋ, ਅੰਤਮ ਸੰਸਕਾਰ ਕੀਤਾ ਬਾਬਾ ਟੋਡਰ ਮੱਲ ਨੇ। ਰਾਖ ਨੂੰ ਸੰਭਾਲਦਾ ਸੰਗਰੂਰ ਜ਼ਿਲ੍ਹੇ ਦੇ ਉਸ ਪਿੰਡ ਕਾਕੜ ਕਲਾਂ ਵਿੱਚ ਲੈ ਜਾਂਦਾ ਹੈ।